ਕੀ ਨਾਮ ਹੈ ਤੇ ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਬਾਬਾ ਰਾਜਾ ਸਿੰਘ ਹੈ, ਦਾਸ ਦਮਦਮੀ ਟਕਸਾਲ ਤੋਂ ਹਾਂ। ਔਰ ਮੇਰੀ ਤਾਂ ਇਹੀ ਬੇਨਤੀ ਹੈ, ਅੱਜ ਮੈਂ ਜਦੋਂ ਮੈਨੂੰ ਬਾਬਾ ਜੀ ਨੇ ਫੋਨ ਕੀਤਾ ਗੁਰਵਿੰਦਰ ਸਿੰਘ ਨੇ, ਵੀ ਜਿਹੜੇ ਰੂਮੀ ਵਾਲੇ ਮਹਾਂਪੁਰਸ਼ ਆਏ, ਉਹਨਾਂ ਵੱਲੋਂ ਜੋ ਵੀ ਮੰਨ ਲਓ ਕੁਰਸੀ ਤੇ ਬੈਠੇ ਗਏ ਜਾਂ ਕੋਈ ਵੀ ਗੁਨਾਹ ਹੋਇਆ, ਉਹਨਾਂ ਦੇ ਵਿੱਚ ਸੰਬੰਧ ਵਿੱਚ ਸਾਰੇ ਇਕੱਠੇ ਹੋਏ ਅੱਜ। ਔਰ ਇਹਨਾਂ ਨੇ ਇਹੀ ਬੇਨਤੀ ਕੀਤੀ ਵੀ ਆਪਾਂ ਧਰਨਾ ਲਾਓ, ਵੀ ਉਹਨਾਂ ਦੇ ਜਾਂ ਤਾਂ ਪ੍ਰਸ਼ਾਸਨ ਕੇ ਵੀ ਪਰਚਾ ਪਾ ਦੇਣ ਤੇ ਜਾਂ ਫਿਰ ਉਹ ਆਪਦੀ ਮਾਫੀ ਮੰਗ ਲੈਣ ਇੱਥੇ ਆ ਕੇ, ਹੈ ਨਾ, ਸੰਗਤ ਵਿੱਚ, ਜਾਂ ਜੋ ਵੀ ਕਾਰਵਾਈ ਉਹ ਸਿੰਘਾਂ ਨੇ ਕਰਨੀ ਆ। ਬਾਬਾ ਰਾਜ ਸਿੰਘ ਰਾਜੇ ਨੇ ਵੀ ਇਹ ਗੱਲ ਕਹੀ ਹੈ ਵੀ ਅਸੀਂ ਉਹਨਾਂ ਨੂੰ ਐਂ ਬੰਨ੍ਹ ਕੇ ਲਿਆਵਾਂਗੇ ਜੇ ਨਹੀਂ ਉਹ ਇਹਨਾਂ ਕੰਮਾਂ ਤੋਂ ਬਾਜ ਆਉਂਦੇ। ਦੇਖੋ, ਬੇਨਤੀ ਹੈ ਮੇਰੀ ਤਾਂ ਸੰਗਤ ਨੂੰ ਵੀ ਜਿਹੜਾ ਵੀ ਕੋਈ ਕੰਮ ਆ, ਮਸਲਾ ਆਪਣੇ ਸਿੱਖ ਪੰਥ ਦਾ, ਹੁਣ ਅੱਜ ਇੱਥੇ ਧਰਨਾ ਲਾਇਆ, ਮੈਂ ਇਹਨਾਂ ਨੂੰ ਆਖਿਆ ਆਪਾਂ ਧਰਨਾ ਨਹੀਂ ਕਿਸੇ ਨੇ ਵੀ ਲਾਉਣਾ, ਆਪਾਂ ਬਹਿ ਕੇ ਪ੍ਰਸ਼ਾਸਨ ਨਾਲ ਗੱਲ ਕਰੋ। ਔਰ ਗੱਲ ਹੋਈ ਹੈ, ਉਸੇ ਗੱਲ ਵਿੱਚ ਇਹਨਾਂ ਨੂੰ ਮੈਂ ਕਿ ਸਾਰੇ ਚਲੋ ਮੇਰੇ ਆਖੇ ਵੀ ਲੱਗੇ, ਪ੍ਰਸ਼ਾਸਨ ਦੇ ਵੀ ਆਖੇ ਲੱਗ ਕੇ ਸਾਰੇ ਜਣੇ ਉੱਠ ਖੜ੍ਹੇ ਆ। ਔਰ ਪ੍ਰਸ਼ਾਸਨ ਨੇ ਸਾਨੂੰ ਵਿਸ਼ਵਾਸ ਦਵਾਇਆ ਵੀ 2 ਤਰੀਕ ਨੂੰ ਤੁਹਾਡਾ ਬਹਿ ਕੇ ਆਪਾਂ ਜੋ ਗੱਲਬਾਤ ਤੁਹਾਡੀ ਆਪਸ ਵਿੱਚ ਸਾਂਝੀ ਕਰਵਾਈ ਜਾਵੇਗੀ। ਹੋਰ ਵੀ ਜਥੇ ਸਿੱਖ ਜਥੇਬੰਦੀਆਂ ਨੇ ਆਉਣਾ ਹੈ ਔਰ ਪਹੁੰਚਣਗੇ ਵੀ ਸਾਰੇ, ਸਾਰਿਆਂ ਦੀ ਉਮੀਦ ਵੀ ਕਰਦੇ ਵੀ ਸਾਰੇ ਆਉਣਗੇ। ਜੋ ਵੀ ਖਾਲਸੇ ਦਾ ਫੈਸਲਾ ਹੋਏਗਾ, ਸਾਰਿਆਂ ਦੇ ਨਾਲ ਆ। ਮੈਂ ਤਾਂ ਇੰਨੀ ਕੁ ਬੇਨਤੀ ਕਰਨੀ ਆ ਜੀ, ਸਾਰੇ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਆਪਸ ਵਿੱਚ ਹੀ ਏਕਤਾ ਨਹੀਂ, ਉਹ ਕਹਿ ਰਹੇ ਆ ਵੀ ਅਸੀਂ ਉਹਨੂੰ ਮੰਨਦੇ ਨਹੀਂ, ਤੁਸੀਂ ਮਹਾਂਪੁਰਸ਼ ਕਹਿ ਰਹੇ।
ਨਹੀਂ ਨਹੀਂ, ਦੇਖੋ ਜੀ, ਮੇਰੀ ਇੱਕ ਮਿੰਟ ਸੁਣਿਓ, ਮੈਂ ਸਾਰਿਆਂ ਨੂੰ ਮਹਾਂਪੁਰਸ਼ ਕਹਿਣਾ, ਜਿੰਨੇ ਵੀ ਮੈਨੂੰ ਮਿਲਦੇ ਆ, ਹਰ ਇੱਕ ਨੂੰ, ਆ ਬਾਬਾ ਜੀ ਕੋਲੇ ਖੜ੍ਹੇ ਨੇ।
ਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨੂੰ ਮਹਾਂਪੁਰਸ਼ ਕਿਵੇਂ?
ਇੱਕ ਮਿੰਟ, ਇੱਕ ਮਿੰਟ, ਸੁਣੋ ਮੇਰੀ, ਮੇਰੀ ਵੀ ਸੁਣ ਲਓ ਨਾ। ਮੇਰੀ ਆਦਤ ਆ ਪਹਿਲਾਂ ਤੋਂ ਹੀ, ਮੈਂ ਹਰ ਇੱਕ ਨੂੰ ਸੰਤ ਤੇ ਮਹਾਂਪੁਰਸ਼ ਹੀ ਕਿਹਾ, ਮੈਂ ਆਪ ਕਹਿਣਾ, ਕਿਉਂਕਿ ਆਪਾਂ ਨੂੰ ਹਰ ਵਿੱਚ ਜਿਹੜਾ ਬੰਦਾ ਵੇਖੇ ਉਹਦੇ ਵਿੱਚ ਰੱਬ ਹੀ ਦੀਂਹਦਾ। ਸੁਣ ਗਏ ਜੀ ਗੱਲ? ਦੂਸਰੇ ਨੰਬਰ ਤੇ ਜੋ ਉਹਨਾਂ ਤੋਂ ਗੁਨਾਹ ਹੋਇਆ ਹੈ, ਉਹ ਗੁਨਾਹ ਦੇ ਹੱਕਦਾਰ ਨੇ, ਸਮਝ ਗਏ? ਉਹ ਚਲੋ ਉਹਨਾਂ ਨੇ ਕੁਰਸੀ ਲਾਈ, ਬਹਿ ਗਏ।
ਮਤਲਬ ਤੁਸੀਂ ਮਹਾਂਪੁਰਸ਼ ਮੰਨਦੇ ਹੋ?
ਜਾਂ ਕੋਈ ਵੀ ਨਹੀਂ, ਦੇਖੋ ਜੀ, ਮੈਂ ਹੁਣ ਪਹਿਲਾਂ ਕਹਿੰਦੇ ਸੀ ਸਾਰੇ ਮਹਾਂਪੁਰਸ਼, ਪਰ ਹੁਣ ਨਹੀਂ ਮੈਂ ਕਹਿੰਦਾ। ਜਦੋਂ ਸਾਰੇ ਕਹਿੰਦੇ ਵੀ ਨਹੀਂ ਕਹਿਣਾ ਤੇ ਆਪਾਂ ਨਹੀਂ ਕਹਿੰਦੇ। ਪਰ ਬੇਨਤੀ ਹੈ, ਦੇਖੋ, ਸੁਣੋ ਧਿਆਨ ਨਾਲ, ਵੀ ਉਹਨਾਂ ਨੇ ਜਿਹੜਾ ਕੰਮ ਕਰਿਆ ਹੈ, ਉਹ ਉਹਨਾਂ ਦੇ ਵਾਸਤੇ ਨਿੰਦਣਯੋਗ ਹੈ ਜੀ। ਨਹੀਂ ਬਹਿਣਾ ਚਾਹੀਦਾ ਸੀ ਜਿੱਥੇ ਵੀ ਬੈਠੇ ਆ, ਬਹਿ ਕੇ ਗੁਰੂ ਸਾਹਿਬ ਦੇ ਬਰਾਬਰ ਆਪਾਂ ਨਹੀਂ ਬਹਿ ਸਕਦੇ।